ਸ਼ੁਰੂ ਕਰ ਲਈਏ ਮੈਂ ਸਰ? ਸੋ ਜੋ ਵੀ ਪਿੱਛੇ ਅਨਫੋਰਚੂਨੇਟਲੀ ਆਪਣੇ ਫਲੱਡ ਕਰਕੇ ਤੇ ਹੈਵੀ ਰੇਨਸ ਕਰਕੇ ਆਪਣਾ ਫਸਲਾਂ ਦਾ ਨੁਕਸਾਨ ਹੋਇਆ ਸੀ, ਉਹਦੇ 'ਚ ਸਰਕਾਰ ਵੱਲੋਂ ਜਿਹੜੀ ਅਪਰੂਵਲ ਆਈ ਹੈਗੀ ਹੈ ਤੇ ਜੋ ਹਦਾਇਤ ਆ ਵੀ ਆਪਾਂ ਪੱਚੀ ਪਰਸੈਂਟ ਪਿੰਡਾਂ ਨੂੰ ਅੱਜ ਕੰਪਨਸੇਸ਼ਨ ਦੇ ਰਹੇ ਹਾਂ। ਸਰਦੂਲਗੜ੍ਹ ਦੇ ਜਿਹੜੇ ਅਹ, ਚਾਰ ਪਿੰਡ ਆ, ਉਹ ਆਪਾਂ ਅੱਜ ਡਿਸਟ੍ਰੀਬਿਊਟ ਕਰ ਰਹੇ ਹਾਂ। ਉਹਦੇ 'ਚ ਉਹਦੇ 'ਚ ਕੁੱਲ ਅਠਾਰਾਂ ਲਾਭਪਾਤਰੀ ਹੈਗੇ ਜੀ। ਸੋ ਤੁਸੀਂ ਸਾਰੇ ਆਏ ਹੈਗੇ ਹੋ। ਸੋ ਤੁਹਾਡੇ ਨੁਕਸਾਨ ਦੀ ਅਸੀਂ ਭ- ਭਰਪਾਈ ਤਾਂ ਨਹੀਂ ਕਰ ਸਕਦੇ, ਬਹੁਤ ਔਖਾ ਹੁੰਦਾ ਹੈਗਾ, ਇੱਕ ਯਤਨ ਅਸੀਂ ਕੀਤਾ ਹੈਗਾ। ਸੋ ਹੁਣ ਮੈਂ ਰਿਕੁਐਸਟ ਕਰਾਂਗਾ ਵੀ ਐਮਐਲਏ ਸਾਹਿਬ ਵੀ ਥੋੜ੍ਹਾ ਇਹਦੇ ਬਾਰੇ ਕਹਿਣ ਪਲੀਜ਼।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ। ਡੀਸੀ ਮੈਡਮ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਡੇ ਮੈਡਮ ਜੀ ਆਏ ਨੇ, ਤੁਹਾਨੂੰ ਵੀ welcome. ਅੱਜ ਅਸੀਂ ਜੋ ਸ਼ੁਰੂਆਤ ਕਰਨ ਜਾ ਰਹੇ ਹਾਂਗੇ ਕਿ ਜਿਹੜਾ ਆਪਣੇ ਪਿਛਲੇ ਮੀਂਹ ਦੇ ਦੌਰਾਨ ਨੁਕਸਾਨ ਹੋਇਆ ਸੀ, ਉਹਦੇ ਵਿੱਚ ਜਿਵੇਂ ਐਸਡੀਐਮ ਸਾਹਿਬ ਨੇ ਕਿਹਾ ਕਿ ਆਪਾਂ ਸਾਰੀ ਭਰਪਾਈ ਤਾਂ ਭਾਵੇਂ ਨਹੀਂ ਕਰ ਸਕਦੇ, ਪਰ ਗਵਰਨਮੈਂਟ ਵੱਲੋਂ ਐਤਕੀ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਉਪਰਾਲਾ ਕੀਤਾ ਗਿਆ ਕਿ ਜਿਹੜੀ ਅੱਗੇ ਨਿਯਮਾਂ ਦੇ ਮੁਤਾਬਕ ਰਾਸ਼ੀ ਬੜੀ ਨਿਗੂਣੀ ਸੀਗੀ ਬਿਆਸੀ ਸੌ ਰੁਪਈਆ, ਉਹਨੂੰ ਵਧਾ ਕੇ ਜੇ ਸੌ ਪਰਸੈਂਟ ਨੁਕਸਾਨ ਆ ਤਾਂ ਵੀਹ ਹਜ਼ਾਰ ਰੁਪਈਆ ਕੀਤਾ ਗਿਆ ਇਸ ਵਾਰੀ, ਜੇ ਉਸ ਤੋਂ ਘੱਟ ਆ ਤਾਂ ਦਸ ਹਜ਼ਾਰ ਰੁਪਈਆ ਨੁਕਸਾਨ ਫਸਲ ਦਾ ਜਿੱਥੇ ਹੋਇਆਗਾ। ਉਸ ਮੁਤਾਬਕ ਅੱਜ ਅਸੀਂ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿਨ੍ਹਾਂ ਦਾ ਵੀ ਨੁਕਸਾਨ ਹੋਇਆਗਾ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਹੈਗਾ ਉਹਦੇ ਚੈੱਕ ਦੇਵਾਂਗੇ। ਉਸ ਦੇ ਤਹਿਤ ਅੱਜ ਆਪਾਂ ਚਾਰ ਪਿੰਡਾਂ ਨੂੰ ਚੈੱਕ ਦੇਣ ਜਾ ਰਹੇ ਹਾਂ, ਜਿਹਦੇ ਵਿੱਚ ਕੁਸਲਾ, ਝੰਡਾ ਖੁਰਦ, ਮੀਰਪੁਰ ਖੁਰਦ ਤੇ ਸਾਡਾ ਚੂੜੀਆ ਪਿੰਡ ਆ। ਸੋ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾਗਾ, ਉੱਥੇ ਸਾਡੇ ਸਮੁੱਚੇ ਪ੍ਰਸ਼ਾਸਨ ਦਾ, ਡੀਸੀ ਮੈਡਮ ਦਾ, ਐਸਡੀਐਮ ਸਾਹਿਬ ਦਾ, ਤਹਿਸੀਲਦਾਰ ਸਾਹਿਬ ਦਾ, ਸਾਰੇ ਪ੍ਰਸ਼ਾਸਨ ਨੇ ਜਿਨ੍ਹਾਂ ਨੇ ਇਹਦੀ ਨਾਲ ਦੀ ਨਾਲ ਗਿਰਦਾਵਰੀ ਕਰਕੇ ਤੁਹਾਡਾ ਜਿਹੜਾ ਹੈਗਾ ਗਾ ਰਿਕਾਰਡ ਤਿਆਰ ਕੀਤਾ ਤੇ ਜਿਹਦੇ ਤਹਿਤ ਅੱਜ ਅਸੀਂ ਤੁਹਾਨੂੰ ਇਹ ਚੈੱਕ ਦੇ ਰਹੇ ਹਾਂ। ਇਹ ਤੁਹਾਡੀ ਦੱਸਣਾ ਚਾਹੁੰਦਾ ਇਸ ਦੇ ਰਾਹੀਂ ਕਿ ਇੱਕ ਸ਼ੁਰੂਆਤ ਆ ਗਈ। ਜਿਹੜੇ ਹੋਰ ਵੀ ਕਈ ਵਾਰੀ ਕੁਐਸਚਨ ਆ ਜਾਂਦਾ, ਪਤਾ ਨਹੀਂ ਇੰਨੇ ਕੁ ਚੈੱਕ ਦੇ ਕੇ ਇਹ ਕਿਤੇ ਕੰਮ ਆ, ਇਹ ਤਾਂ ਇੱਕ ਵਾਰੀ ਪੱਚੀ ਪਰਸੈਂਟ ਜਿਹੜੀ ਸ਼ੁਰੂਆਤ ਆ, ਜਿਵੇਂ ਜਿਵੇਂ ਜਿਹਦਾ ਨੁਕਸਾਨ ਦੀ ਗਿਰਦਾਵਰੀ ਹੋਈ ਆ ਉਹਨੂੰ ਨਾਲ ਦੀ ਨਾਲ ਅਸੀਂ ਦੂਜੇ ਰਾਊਂਡ ਦੇ ਵਿੱਚ ਵੀ ਚੈੱਕ ਦੇਵਾਂਗੇ ਜਿਨ੍ਹਾਂ ਦਾ ਨੁਕਸਾਨ ਹੋਇਆ ਗਿਰਦਾਵਰੀ ਦੇ ਮੁਤਾਬਕ। ਸੋ ਮੈਂ ਅੱਜ ਫੇਰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜੋ ਆਪਣਾ ਸਮਾਂ ਦਿੱਤਾ ਸੀ ਉਸ ਦੇ ਮੁਤਾਬਕ ਇੰਨੀ ਜਲਦੀ ਜਿਹੜੇ ਹੈਗੇ ਆ ਨੁਕਸਾਨ ਦੇ ਚੈੱਕ ਭੇਜੇ ਨੇ ਤੇ ਸਰਕਾਰ ਵੱਲੋਂ ਹਮੇਸ਼ਾ ਕੋਸ਼ਿਸ਼ ਆ ਕਿ ਤੁਹਾਡੇ ਨਾਲ ਖੜਾ ਜਾਵੇ। ਜਿਹੜੀਆਂ ਹੋਰ ਵੀ ਇਸ ਨੁਕਸ- ਬਾਰਿਸ਼ ਦੇ ਦੌਰਾਨ ਨੁਕਸਾਨ ਹੋਇਆ, ਚਾਹੇ ਕਿਸੇ ਦੇ ਮਕਾਨ ਦਾ, ਚਾਹੇ ਕੋਈ ਸਾਂਝੀਆਂ ਥਾਵਾਂ ਦਾ, ਉਹਦੀ ਵੀ ਭਰਪਾਈ ਅਸੀਂ ਜਲਦੀ ਕਰਾਂਗੇ। ਸੋ ਮੈਂ ਤੁਹਾਨੂੰ ਮੈਂ ਬੇਨਤੀ ਕਰੂੰਗਾ ਹੁਣ ਡੀਸੀ ਮੈਡਮ ਨੂੰ ਕਿ ਉਹ ਅੱਗੇ ਆਪਣੇ ਜਿਹੜਾ ਹੈਗਾ ਇਸ ਚੈੱਕ ਵੰਡ ਸਮਾਰੋਹ ਦਾ ਬਾਰੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ ਡੀਸੀ ਮੈਡਮ।
ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ, ਐਸਡੀਐਮ ਸਰਦੂਲਗੜ੍ਹ ਤੇ ਮੈਡਮ ਗੁਰਲੀਨ, ਅਸੀਂ ਅੱਜ ਸਾਰੇ ਤੁਹਾਡੇ ਸਾਹਮਣੇ ਵਿਰਾਜਮਾਨ ਹੈਗੇ ਆ। ਇੱਕ ਬਹੁਤ ਹੀ ਵਧੀਆ ਅੱਜ ਕੰਮ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ, ਸਾਡੇ ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਅਸੀਂ ਸਾਰੇ ਸਬ ਡਿਵੀਜ਼ਨਸ ਦੇ ਵਿੱਚ ਜਿੰਨੇ ਵੀ ਕਿਸਾਨ ਭਰਾ ਸਾਡੇ ਪਿੱਛੇ ਜਿਹੜੀ ਬਾਰਿਸ਼ਾਂ ਆਈਆਂ ਸੀ ਤੇ ਫਲੱਡ ਆਏ ਸੀ, ਉਹਦੀ ਵਜ੍ਹਾ ਨਾਲ ਜਿਹੜੀ ਫਸਲਾਂ ਦਾ ਖਰਾਬਾ ਹੋਇਆ ਸੀ, ਅਸੀਂ ਪਿਛਲੇ ਇੱਕ ਮਹੀਨੇ ਤੋਂ ਇਕਜੁੱਟ ਹੋ ਕੇ ਇਸ ਦਾ ਪੂਰਾ ਐਸਟੀਮੇਟ ਲਗਾ ਕੇ ਸਰਕਾਰ ਨੂੰ ਤੁਹਾਡੇ ਕੇਸਾਂ ਬਾਰੇ ਰਿਕੁਐਸਟ ਭੇਜੀ ਸੀ ਔਰ ਗਵਰਨਮੈਂਟ ਨੇ ਵੀ ਬਹੁਤ ਪਹਿਲ ਦੇ ਆਧਾਰ ਤੇ ਜਿਹੜਾ ਹੈਗਾ ਸਾਡੇ ਕੇਸਾਂ ਨੂੰ ਅਪਰੂਵ ਕਰਕੇ ਸਾਨੂੰ ਵਾਪਸ ਭੇਜ ਦਿੱਤੇ ਨੇ ਤੇ ਸਾਡੀ ਸਾਰਿਆਂ ਦੀ ਜਿਹੜੀ ਮਿਹਨਤ ਹੈ ਉਹ ਅੱਜ ਫਲ ਲੈ ਕੇ ਆਈ ਹੈ। ਸਭ ਨੂੰ ਜਿਹੜੀ ਰਾਸ਼ੀ ਜਿਹੜੀ ਉਹਨਾਂ ਦੇ ਖਰਾਬੇ ਦੇ ਅਨੁਸਾਰ ਦਿੱਤੀ ਜਾਣੀ ਹੈ, ਸਾਰੀ ਅਪਰੂਵਲ ਹੋ ਚੁੱਕੀ ਹੈ ਤੇ ਅੱਜ ਆਪਾਂ ਜ਼ਿਲ੍ਹੇ 'ਚ ਸ਼ੁਰੂਆਤ ਕਰ ਰਹੇ ਹਾਂ। ਸਭ ਤੋਂ ਪਹਿਲਾਂ ਅੱਜ ਅਸੀਂ ਚਾਰ ਪਿੰਡ ਜਿਹੜੇ ਸਰਦੂਲਗੜ੍ਹ ਦੇ ਵਿੱਚ ਸੀਗੇ, ਉਹਨਾਂ ਦੇ ਕਿਸਾਨ ਭਾਈ ਸਾਰੇ ਅੱਜ ਸਾਡੇ ਕੋਲ ਬੈਠੇ ਨੇ। ਅਸੀਂ ਤੁਹਾਨੂੰ ਐਮਐਲਏ ਸਾਹਿਬ ਦੇ ਹੱਥੋਂ ਸੈਂਕਸ਼ਨ ਲੈਟਰਸ ਦਵਾ ਦਾਂਗੇ ਤੇ ਇਸ ਤੋਂ ਉਪਰੰਤ ਜਿਹੜਾ ਹੈਗਾ ਆਪਾਂ ਇਸ ਦੀ ਜਿਹੜੀ ਤੁਹਾਡੀ ਰਾਸ਼ੀ ਜਿੰਨੀ ਤੁਹਾਡੇ ਅਮਾਉਂਟ ਬਣਦੀ ਸੀਗੀ ਤੁਹਾਡੇ ਖੇਤ ਦੇ ਖਰਾਬੇ ਦੇ ਅਨੁਸਾਰ, ਉਹ ਰਾਸ਼ੀ ਆਟੋਮੈਟਿਕਲੀ ਤੁਹਾਡੇ ਬੈਂਕ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੱਤੀ ਜਾਵੇਗੀ। ਸੋ ਅਸੀਂ ਬਹੁਤ ਖੁਸ਼ ਹਾਂ ਕਿ ਅੱਜ ਸਾਨੂੰ ਇਸ ਮੌਕੇ ਐਮਐਲਏ ਸਾਹਿਬ ਖੁਦ ਆਏ ਨੇ। ਉਹ ਕਹਿੰਦੇ ਨੇ ਵੀ ਮੈਂ ਆਪ ਆਪਣੇ ਹੱਥੋਂ ਜਿਹੜੇ ਹੈਗੇ ਤੁਹਾਨੂੰ ਸੈਂਕਸ਼ਨ ਲੈਟਰ ਜਾਰੀ ਕਰਨੇ ਨੇ ਤੇ ਅਸੀਂ ਇੱਕ ਇੱਕ ਕਰਕੇ ਤੁਹਾਨੂੰ ਬੁਲਾਵਾਂਗੇ ਤੇ ਤੁਹਾਨੂੰ ਸੈਂਕਸ਼ਨ ਲੈਟਰ ਜਾਰੀ ਕਰਾਂਗੇ। ਮੈਂ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈ ਉਸ ਦੇ ਵਿੱਚ ਤੁਹਾਡੇ ਨਾਲ ਦੁੱਖ ਸਾਂਝਾ ਕਰ ਸਕਦੇ ਹਾਂ ਔਰ ਸਰਕਾਰ ਦਾ ਜਿਹੜਾ ਇਹ ਉਪਰਾਲਾ ਹੈਗਾ ਕਿ ਨਾਲੋਂ ਨਾਲ ਪਹਿਲ ਦੇ ਆਧਾਰ ਤੇ ਅਸੀਂ ਜਿਹੜਾ ਤੁਹਾਨੂੰ ਮੁਆਵਜ਼ਾ ਰਾਸ਼ੀ ਵੰਡ ਰਹੇ ਹਾਂ, ਇਸ ਗੱਲੋਂ ਅਸੀਂ ਸਾਰੇ ਬਹੁਤ ਇਸ ਗੱਲ ਤੇ ਮਾਣ ਸਮਝਦੇ ਹਾਂ ਕਿ ਵੀ ਅਸੀਂ ਇਹਨੂੰ ਬੜੇ ਸਮੇਂ ਸਿਰ ਕਰ ਰਹੇ ਹਾਂ। ਸੋ ਅੱਜ ਅਸੀਂ ਤੁਹਾਡੇ ਸਾਰਿਆਂ ਨਾਲ ਇਸ ਔਖੇ ਸਮੇਂ 'ਚ ਖੜੇ ਵੀ ਹਾਂ ਤੇ ਅੱਗੇ ਵੀ ਜੇਕਰ ਕੋਈ ਇਸ ਤਰ੍ਹਾਂ ਦੀ ਕਦੀ ਮੌਕਾ ਆਏਗਾ ਜਾਂ ਕੋਈ ਅਸੀਂ ਵੈਸੇ ਤਾਂ ਰੱਬ ਵੱਲੋਂ ਕਦੀ ਵੀ ਕੋਈ ਇਸ ਤਰ੍ਹਾਂ ਦੀ ਸਥਿਤੀ ਸਾਨੂੰ ਦੁਬਾਰਾ ਫੇਸ ਨਾ ਕਰਨੀ ਪਵੇ, ਪਰ ਅਸੀਂ ਚਾਹਾਂਗੇ ਕਿ ਤੁਸੀਂ ਸਾਡੇ ਤੇ ਇੰਨਾ ਭਰੋਸਾ ਰੱਖੋ ਕਿ ਜਦੋਂ ਵੀ ਕਦੀ ਇਸ ਤਰ੍ਹਾਂ ਦੀ ਕੋਈ ਸਥਿਤੀ ਪੈਦਾ ਹੁੰਦੀ ਹੈ, ਅਸੀਂ ਤੁਹਾਡੇ ਨਾਲ ਖੜੇ ਹੋ ਕੇ ਨਾਲੋਂ ਨਾਲ ਅਸੀਂ ਗਵਰਨਮੈਂਟ ਤੋਂ ਅਪਰੂਵਲ ਕਰਾ ਕੇ ਤੁਹਾਡੇ ਖਰਾਬੇ ਦੀ ਭਰਪਾਈ ਕਰਵਾਈਏ। ਤੇ ਅੱਜ ਜਿਵੇਂ ਤੁਹਾਨੂੰ ਦੱਸਿਆ ਸੀ ਵੀ ਚਾਰ ਪਿੰਡ ਅਸੀਂ ਅੱਜ ਕਰ ਰਹੇ ਹਾਂ, ਬਾਕੀ ਦੇ ਪਿੰਡਾਂ ਦਾ ਜਿਹੜਾ ਹੈਗਾ ਵਿਤਰਨ ਉਹ ਕੱਲ੍ਹ ਕੀਤਾ ਜਾਏਗਾ। ਤਾਂ ਅਸੀਂ ਹੁਣ ਇੱਕ ਇੱਕ ਕਰਕੇ ਅਨਾਉਂਸ ਕਰਾਂਗੇ ਤੇ ਜਿਹੜੇ ਵੀ ਕਿਸਾਨ ਭਾਈ ਹੈਗੇ ਨੇ ਸਾਡੇ, ਉਹ ਜਿੱਦਾਂ ਜਿੱਦਾਂ ਨਾਮ ਨਾਮ ਅਨਾਉਂਸ ਹੁੰਦਾ ਹੈ ਉਹ ਆਂਦੇ ਜਾਣ ਤੇ ਆਪਣਾ ਸੈਂਕਸ਼ਨ ਲੈਟਰ ਲੈਂਦੇ ਜਾਣ।
ਆਪਣਾ ਕਾਨੂੰਗੋ ਸਾਹਿਬ, ਤੁਸੀਂ ਅਨਾਉਂਸ ਕਰਿਓ।
thank you ਜੀ।
ਜੈ ਜੈਪਲ।
ਆਪਾਂ ਖੜੇ ਜੀ ਹਨਾ,
ਕੁਰਸੀਆਂ ਪਿੱਛੇ ਕਰ ਦਿਓ।
ਪਾਸੇ ਕਰ, ਆਪਾਂ ਪਿੱਛੇ ਹੋ ਗਏ ਮੈਂ ਅੱਗੇ
ਸਭ ਤੋਂ ਪਹਿਲਾਂ ਪਿੰਡ ਕੁਸਲਾ ਦੇ ਗਗਨਦੀਪ ਕੌਰ ਜੀ,
ਨੰਬਰਦਾਰ ਸਾਹਿਬ ਤੁਸੀਂ ਨਾਲ ਆ ਜਾਓ।
ਪਿੰਡ ਕੁਸਲਾ ਦੇ ਗਗਨਦੀਪ ਕੌਰ ਜੀ, ਕਿਰਪਾ ਕਰਕੇ ਆਪਣਾ ਮਨਜ਼ੂਰੀ ਪੱਤਰ ਪ੍ਰਾਪਤ ਕਰੋ। ਇਸ ਤੋਂ ਬਾਅਦ ਗੁਰਬਚਨ ਸਿੰਘ ਜੀ, ਗੁਰਬਚਨ ਸਿੰਘ ਜੀ।
ਗੁਰਬਚਨ ਸਿੰਘ।
ਗੁਰਬਚਨ ਸਿੰਘ।
ਜਗਜੀਵਨ ਸਿੰਘ ਜੀ, ਜਗਜੀਵਨ ਸਿੰਘ son of Goga Singh.
ਹਾਂ, ਨਾਮ
ਜਗਜੀਵ ਜਗਜੀਵਨ ਸਿੰਘ ਜੀ।
ਜਗਜੀਵਨ ਸਿੰਘ।
ਜਗਜੀਵਨ ਸਿੰਘ।
ਇਸ ਤੋਂ ਬਾਅਦ ਪਿੰਡ ਝੰਡਾ ਖੁਰਦ ਦੇ ਜਗਜੀਤ ਸਿੰਘ,
ਮੈਡਮ ਨਾਲ ਆ ਜਾਓ। ਮੈਡਮ ਨਹੀਂ ਜੀ, ਨਾਲ
ਝੰਡਾ ਖੁਰਦ ਦੇ ਜਗਜੀਤ ਸਿੰਘ ਤੇ ਪਵਨ ਕੁਮਾਰ ਜੀ ਤਿਆਰ।
ਪਿੰਡ ਦਾ ਨਾਮ ਬੋਲੋ।
ਆਜੋ ਸਰਪੰਚ ਸਾਹਿਬ ਨਾਲ ਝੰਡੇ ਖੁਰਦ।
ਜਗਜੀਤ ਸਿੰਘ,
ਜਗਜੀਤ ਸਿੰਘ,
ਪਵਨ ਕੁਮਾਰ ਜੀ,
ਪਵਨ ਕੁਮਾਰ ਸਿੰਘ,
ਇੱਕ ਵਾਰ ਸਰਪੰਚ ਸਾਹਿਬ
ਜਗਜੀਤ ਸਿੰਘ, ਜਗਜੀਤ ਸਿੰਘ,
ਜਗਜੀਤ ਜਗਜੀਤ ਸਿੰਘ ਹੈ, ਜਗਜੀਤ ਜਗਜੀਤ ਸਿੰਘ।
ਇੱਧਰ ਆ ਜਾਓ ਸਰਪੰਚ ਸਾਹਿਬ।
ਹਾਂਜੀ, ਪਵਨ ਕੁਮਾਰ ਜੀ,
ਪਵਨ ਕੁਮਾਰ, ਇਹ ਜਗਜੀਤ ਸਿੰਘ। ਪਵਨ ਕੁਮਾਰ ਦਾ ਲੈਣਾ ਤੁਸੀਂ? ਉਹਨਾਂ ਨੂੰ ਲਓ।
ਪਵਨ ਕੁਮਾਰ, ਵਿਰਸਾ ਸਿੰਘ ਜੀ, ਵਿਰਸਾ ਸਿੰਘ ਜੀ, ਸਾਹਿਬ ਸਿੰਘ ਜੀ, ਸਾਹਿਬ ਸਿੰਘ। ਇਸ ਤੋਂ ਬਾਅਦ ਮੀਰਪੁਰ ਖੁਰਦ ਦੇ ਜਸਵੀਰ ਸਿੰਘ ਜੀ, ਮੀਰਪੁਰ ਖੁਰਦ।
ਸਾ- ਸਾਹਿਬ ਸਿੰਘ ਜੀ।
ਕੋਈ ਨਹੀਂ, ਕੋਈ ਨਹੀਂ, ਆ ਜਾਓ। ਜਸਵੀਰ ਸਿੰਘ ਮੀਰਪੁਰ ਖੁਰਦ, ਕਿਰਪਾ ਕਰਕੇ ਆਪਣਾ ਨੰਬਰ।
ਉਹਨਾਂ ਨਾਲ ਹੀ
ਉਧਰ ਵੀ ਆ ਜਾਓ। ਜਸਵੀਰ ਸਿੰਘ ਜੀ,
ਸੁਖਦੀਪ ਸਿੰਘ ਜੀ,
ਆ ਜਾਓ ਸਰਪੰਚ ਸਾਹਿਬ, ਆ ਜਾਓ। ਸੁਖਦੀਪ,
ਸੁਖਦੀਪ ਸਿੰਘ ਜੀ, ਕੁਲਦੀਪ ਸਿੰਘ ਜੀ,
ਸੁਖਦੀਪ ਸਿੰਘ।
ਕੁਲਦੀਪ ਸਿੰਘ ਜੀ ਨੇੜੇ ਆ ਜਾਣ। ਕੁਲਦੀਪ ਸਿੰਘ ਜੀ, ਗੁਰਸੇਵਕ ਸਿੰਘ ਜੀ ਨੇੜੇ ਆ ਜਾਣ। ਗੁਰਸੇਵਕ ਸਿੰਘ ਜੀ ਨੇੜੇ ਆ ਜਾਣ।
ਗੁਰਸੇਵਕ ਸਿੰਘ,
ਸੁਖਦੇਵ ਸਿੰਘ ਜੀ ਨੇੜੇ ਆ ਜਾਣ। ਸੁਖਦੇਵ ਸਿੰਘ ਜੀ,
ਸੁਖਦੇਵ ਜੀ,
ਨਾਨਕ ਸਿੰਘ ਨੇੜੇ ਆ ਜਾਣ। ਨਾਨਕ ਸਿੰਘ, ਬਲਵਿੰਦਰ ਸਿੰਘ, ਬਲਵਿੰਦਰ ਸਿੰਘ,
ਬਲਵਿੰਦਰ ਸਿੰਘ,
ਹਰਵਿੰਦਰ ਸਿੰਘ ਜੀ ਨੇੜੇ, ਹਰਵਿੰਦਰ ਸਿੰਘ,
ਇੱਕ ਸਾਈਡ ਤੇ ਸਰਪੰਚ ਸਾਹਿਬ ਕਿੱਧਰ ਖਰਾਬਾ ਹੋਇਆ ਹੈ?
ਇਹ ਉਰਲੇ ਸਾਈਡ ਹੋਇਆ ਜੀ ਆਪਣੀ।
ਪ੍ਰਦੀਪ ਸਿੰਘ ਜੀ ਨੇੜੇ ਆ ਜਾਓ।
ਇਹ ਨੀਵੀਂ ਜਗ੍ਹਾ ਸੀਗੀ।
ਨਹੀਂ, ਉਹ ਬੰਨ ਜ਼ੋਰ ਪਾਇਆ ਹੋਇਆ ਜੀ ਥੋੜਾ।
ਪ੍ਰਦੀਪ ਸਿੰਘ। ਇਸ ਤੋਂ ਬਾਅਦ ਪਿੰਡ ਚੂੜੀਆ ਦੇ ਦਵਿੰਦਰ ਸਿੰਘ ਜੀ, ਪਿੰਡ ਚੂੜੀਆ ਦੇ ਦਵਿੰਦਰ ਸਿੰਘ ਜੀ,
ਆ ਜਾਓ ਸਰਪੰਚ ਸਾਹਿਬ।
ਆਓ ਜੀ, ਆਓ। ਦਵਿੰਦਰ, ਤੁਸੀਂ ਸਰਪੰਚ ਆ ਜਾਓ, ਆ ਜਾਓ, ਆ ਜਾਓ।
ਸੁਖਵੰਤ ਸਿੰਘ ਜੀ,
ਇਹ ਜਿੱਥੇ ਉੱਥੇ ਪਾਣੀ ਕੱਢਿਆ ਸੀ ਹੈ।
ਸੁਖਵੰਤ ਸਿੰਘ।
ਤੁਸੀਂ ਸਰਪੰਚ ਹੋ?